ਨੈਸ਼ਨਲ ਲੈਵਲ ਦੇ ਕਬੱਡੀ ਖਿਡਾਰੀ ਰਹੇ ਹੋ ਤੁਸੀਂ, ਤਾਂ ਇਹ ਸਬੱਬ ਕਿਵੇਂ ਬਣਿਆ ਕਿ ਤੁਹਾਡੇ ਵੱਲੋਂ ਹੁਣ Shardayi ਦੀ ਇੱਕ ਕਾਟ ਲਗਾਈ ਜਾਂਦੀ ਹੈ?
ਮੈਂ ਜੀ ਥੋੜ੍ਹੀ ਘਰ ਦੀ ਮਜਬੂਰੀਆਂ ਕਰਕੇ ਲਗਾਉਣੀ ਪਈ ਆ ਜੀ।
ਮੈਂ ਜਾਣਨਾ ਚਾਹੁੰਦੀ ਹਾਂ ਕਿ ਨੈਸ਼ਨਲ ਲੈਵਲ ਤੇ ਤੁਸੀਂ ਜਿਹੜੀ ਕਬੱਡੀ ਖੇਡ ਚੁੱਕੇ ਹੋ, ਕਿਹੜੇ-ਕਿਹੜੇ ਪ੍ਰੋਗਰਾਮ ਦੇ ਵਿੱਚ, ਕਿਹੜੇ-ਕਿਹੜੇ ਤੁਸੀਂ ਖੇਡਾਂ ਦੇ ਵਿੱਚ ਜਾ ਚੁੱਕੇ ਹੋ?
DAV ਵੱਲੋਂ ਜੀ ਮੈਂ ਖੇਡਿਆ ਜੀ ਤੇ ਓਪਨ ਖੇਡਿਆ ਜੀ, ਓਪਨ ਨੈਸ਼ਨਲ 'ਚ ਮੈਡਲ ਆ ਜੀ, ਗੋਲਡ ਹੈ ਜੀ ਆਪਣਾ ਉੱਤਰਾਖੰਡ 'ਚ ਜੀ।
ਹੁਣ ਤੁਸੀਂ Shardayi ਦੀ ਕਾਟ ਲਗਾਉਂਦੇ ਹੋ, ਕੀ ਕੁਝ ਤੁਹਾਡੇ ਇੱਥੇ ਅਵੇਲੇਬਲ ਹੁੰਦਾ ਆ ਤੇ ਕਿਸ ਕਿਸ ਤਰੀਕੇ ਦੀਆਂ ਚੀਜ਼ਾਂ ਇਸ ਦੇ ਵਿੱਚ ਪਾਉਂਦੇ?
ਇਹਦੇ ਵਿੱਚ ਨਾ ਆਪਣਾ 7 ਤਰ੍ਹਾਂ ਦੀ ਚੀਜ਼ਾਂ ਪੈਂਦੀਆਂ ਜੀ। ਇਹਦੇ 'ਚ ਮੈਡਮ ਬਦਾਮ ਪਾਏ ਜਾਂਦੇ, ਖਸਖਸ ਪਾਈ ਜਾਂਦੇ, ਮਗਜ ਪੈਂਦੇ ਆ ਜੀ, ਕਾਲੀ ਮਿਰਚ, ਸੌਂਫ ਮੈਡਮ, ਇਲਾਚੀ ਤੇ ਗੁਲਾਬ ਦੇ ਪੱਤੇ ਪੈਂਦੇ। ਤੇ ਮੈਡਮ ਜੀ ਖੰਡ ਦੀ ਜਗ੍ਹਾ ਅਸੀਂ ਸ਼ੱਕਰ ਪਾਈ ਦੀ, ਕਿਉਂਕਿ ਉਹ ਠੰਡੀ ਹੁੰਦੀ ਤੇ ਨਾਲੇ ਦੇਸੀ ਹੁੰਦੀ ਜੀ।
ਤੇ ਇਸ Shardayi ਦਾ ਫਾਇਦਾ ਕਿੰਨਾ ਕੁ ਹੁੰਦਾ ਆ? ਕੀ ਲੱਗਦਾ ਕਿ ਬਾਡੀ ਨੂੰ ਕੀ ਇਫੈਕਟ ਇਹਦਾ ਇਸ ਚੀਜ਼ ਦਾ ਪੈਂਦਾ?
ਮੈਡਮ ਇਹ Shardayi ਦਾ ਫਾਇਦਾ ਇਹ ਆ ਜੀ, ਇਹ 'ਚ Energy Drink, ਨਾਲੇ ਸਿਰ ਦੇ ਵਾਲ ਤੋਂ ਲੈ ਕੇ ਮੈਡਮ ਪੈਰਾਂ ਦੇ ਨਹੁੰ ਤੱਕ ਇਹਦੇ ਫਾਇਦਾ ਹੀ ਫਾਇਦਾ ਆ ਜੀ। ਡਿਪਰੈਸ਼ਨ ਦੀ ਕਮੀ ਹੁੰਦੀ, ਮੇਰੇ ਮੰਮਾ ਆਪ ਪੀਂਦੇ ਆ ਜੀ, ਉਹਨਾਂ ਦੀ ਜਿੱਦਾਂ ਡਿਪਰੈਸ਼ਨ ਦੀ ਕਮੀ ਦੂਰ ਕਰਨ ਵਾਸਤੇ ਉਹਨਾਂ ਨੂੰ ਵੀ ਪਿਲਾਈ ਜਾਂਦੀ ਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Punjab. ਨੈਸ਼ਨਲ ਲੈਵਲ ਦੇ ਕਬੱਡੀ ਖਿਡਾਰੀ ਨੇ Shardayi ਦੀ ਕਾਟ ਲਗਾਈ ਹੈ ਤੇ ਮੇਰੇ ਨਾਲ ਮੁਲਾਕਾਤ ਕਰਨ ਦੇ ਲਈ Sheetal ਮੌਜੂਦ ਹੈਗੇ ਆ। ਅਸੀਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਜਿਨ੍ਹਾਂ ਦੇ ਵੱਲੋਂ ਇੱਕ ਕਾਟ ਲਗਾਈ ਜਾਂਦੀ ਹੈ Shardayi ਦੀ। Sheetal, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਏ ਤੁਸੀਂ।
ਨੈਸ਼ਨਲ ਲੈਵਲ ਦੇ ਕਬੱਡੀ ਖਿਡਾਰੀ ਰਹੇ ਹੋ ਤੁਸੀਂ, ਤਾਂ ਇਹ ਸਬੱਬ ਕਿਵੇਂ ਬਣਿਆ ਕਿ ਤੁਹਾਡੇ ਵੱਲੋਂ ਹੁਣ Shardayi ਦੀ ਇੱਕ ਕਾਟ ਲਗਾਈ ਜਾਂਦੀ ਹੈ?
ਮੈਂ ਜੀ ਥੋੜ੍ਹੀ ਘਰ ਦੀ ਮਜਬੂਰੀਆਂ ਕਰਕੇ ਲਗਾਉਣੀ ਪਈ ਆ ਜੀ। ਤੇ ਗਰਮੀਆਂ ਨੂੰ ਇੱਦਾਂ ਮੈਡਮ Bouncer ਦਾ ਵੀ ਆਪਣਾ ਕੰਮ ਆ ਜੀ, ਉਹ ਸਰਦੀਆਂ ਸਰਦੀਆਂ ਹੁੰਦੀ ਹੈ ਤੇ ਗਰਮੀਆਂ 'ਚ ਨਾ ਥੋੜ੍ਹਾ ਵਿਹਲਾ ਜਿਹਾ ਹੁੰਦੇ ਜਿੱਦਾਂ ਕਿ ਕੋਈ ਕੰਮ ਕਾਰ ਨਹੀਂ, ਤੇ ਕੰਮ ਕਾਰ ਫਿਰ ਇਹ ਥੋੜ੍ਹਾ ਆਪਾਂ ਨੂੰ ਅਭਿਆਸ ਸੀਗਾ, ਫਿਰ ਆਪਾਂ ਤਾਂ ਕਰਕੇ ਫਿਰ Shardayi ਦਾ ਕੰਮ ਸ਼ੁਰੂ ਕੀਤਾ ਆ ਜੀ। ਜੀ।
ਤਾਂ ਮੈਂ ਜਾਣਨਾ ਚਾਹੁੰਦੀ ਹਾਂ ਕਿ ਨੈਸ਼ਨਲ ਲੈਵਲ ਤੇ ਤੁਸੀਂ ਜਿਹੜੀ ਕਬੱਡੀ ਖੇਡ ਚੁੱਕੇ ਹੋ, ਕਿਹੜੇ-ਕਿਹੜੇ ਪ੍ਰੋਗਰਾਮ ਦੇ ਵਿੱਚ, ਕਿਹੜੇ-ਕਿਹੜੇ ਤੁਸੀਂ ਖੇਡਾਂ ਦੇ ਵਿੱਚ ਜਾ ਚੁੱਕੇ ਹੋ?
ਮੈਡਮ ਟੀਮ ਦੇ ਸਿਰ 'ਤੇ ਹੁੰਦਾ ਆ ਜੀ। ਟੀਮ ਖੇਡੀ ਵੀ ਜੀ ਆਪਣਾ DAV university ਪੜ੍ਹਦੇ ਸੀਗੇ ਜੀ, ਤੇ DAV ਵੱਲੋਂ ਜੀ ਮੈਂ ਖੇਡਿਆ ਜੀ ਤੇ ਓਪਨ ਖੇਡਿਆ ਜੀ, ਓਪਨ ਨੈਸ਼ਨਲ 'ਚ ਮੈਡਲ ਆ ਜੀ, ਗੋਲਡ ਹੈ ਜੀ ਆਪਣਾ ਉੱਤਰਾਖੰਡ 'ਚ ਜੀ। ਤੇ ਉਹਨੂੰ ਫਿਰ ਉਹਦਾ ਕਹਿੰਦੇ ਅਭਿਆਸ ਕੋਈ ਮਾਨਤਾ ਹੈ ਨਹੀਂ ਜੀ, ਓਪਨ ਦੀ ਮਾਨਤਾ ਨਹੀਂ ਹੈਗੀ, ਉਹਦੇ ਕਰਕੇ ਵੀ ਥੋੜ੍ਹਾ ਜਿਹਾ ਦਿਲ ਜਿਹਾ ਟੁੱਟ ਗਿਆ, ਥੋੜ੍ਹਾ ਘਰ ਦੀ ਮਜਬੂਰੀਆਂ ਕਰਕੇ ਮੈਡਮ ਜੀ ਮੈਨੂੰ ਛੱਡਣੀ ਪਈ ਆ ਜੀ।
ਕਦੇ ਸੋਚਿਆ ਨਹੀਂ ਕਿ ਉਸ ਪਾਸੇ ਵੱਲ ਦੁਬਾਰਾ ਜਾਇਆ ਜਾਵੇ ਕਬੱਡੀ ਦੇ ਵੱਲ, ਜਿੱਦਾਂ ਮੈਂ ਪਾਰਟਿਕੂਲਰਲੀ ਉਸ ਨੂੰ ਆਪਣਾ ਪ੍ਰੋਫੈਸ਼ਨ ਬਣਾ ਲਾਂ?
ਮੈਡਮ ਸੋਚ ਤਾਂ ਸੀਗੀ, ਥੋੜ੍ਹਾ ਮਨ 'ਚ ਸੀਗਾ, ਲੇਕਿਨ ਥੋੜ੍ਹਾ ਡੈਡੀ ਐਕਸਪਾਇਰ ਕਰਕੇ ਨਾ ਥੋੜ੍ਹਾ ਜਿਹਾ ਮੈਡਮ ਫਿਰ ਤਾਂ ਕਰਕੇ ਕੰਮ ਕਾਰ 'ਤੇ ਆ ਗਏ ਜੀ। ਘਰ ਦਾ ਖਰਚਾ ਚੱਲਣਾ ਬਹੁਤ ਔਖਾ ਹੈ ਜੀ। ਮੰਮੀ ਨੂੰ ਜਿੱਦਾਂ ਡਿਪਰੈਸ਼ਨ ਦੀ ਥੋੜ੍ਹੀ ਕਮੀ, ਉਹਨਾਂ ਦੀ ਮੈਡੀਸਨ ਘਰ ਚਲਵਾਉਣਾ, ਆਪਣਾ ਖਰਚਾ ਕੱਢਣਾ ਜੀ, ਤਾਂ ਕਰਕੇ ਜੀ ਇੱਧਰ ਕੰਮ ਕਾਰ ਕਰਨਾ ਪਿਆ ਜੀ।
ਹੁਣ ਤੁਸੀਂ Shardayi ਦੀ ਕਾਟ ਲਗਾਉਂਦੇ ਹੋ, ਕੀ ਕੁਝ ਤੁਹਾਡੇ ਇੱਥੇ ਅਵੇਲੇਬਲ ਹੁੰਦਾ ਆ ਤੇ ਕਿਸ ਕਿਸ ਤਰੀਕੇ ਦੀਆਂ ਚੀਜ਼ਾਂ ਇਸ ਦੇ ਵਿੱਚ ਪਾਉਂਦੇ ਹੋ? ਪਹਿਲਾਂ ਤਾਂ ਸ਼ੁਰੂਆਤ ਆਪਾਂ ਇਹਦੇ ਤੋਂ ਹੀ ਕਰਦੇ ਹਾਂ।
ਮੈਡਮ ਇਹਦੇ ਵਿੱਚ ਨਾ ਆਪਣਾ 7 ਤਰ੍ਹਾਂ ਦੀ ਚੀਜ਼ਾਂ ਪੈਂਦੀਆਂ ਜੀ। ਇਹਦੇ 'ਚ ਮੈਡਮ ਬਦਾਮ ਪਾਏ ਜਾਂਦੇ, ਖਸਖਸ ਪਾਈ ਜਾਂਦੇ, ਮਗਜ ਪੈਂਦੇ ਆ ਜੀ, ਕਾਲੀ ਮਿਰਚ, ਸੌਂਫ ਮੈਡਮ, ਇਲਾਚੀ ਤੇ ਗੁਲਾਬ ਦੇ ਪੱਤੇ ਪੈਂਦੇ। ਤੇ ਮੈਡਮ ਜੀ ਖੰਡ ਦੀ ਜਗ੍ਹਾ ਅਸੀਂ ਸ਼ੱਕਰ ਪਾਈ ਦੀ, ਕਿਉਂਕਿ ਉਹ ਠੰਡੀ ਹੁੰਦੀ ਤੇ ਨਾਲੇ ਦੇਸੀ ਹੁੰਦੀ ਜੀ। ਜੀ ਉਸ ਜਗ੍ਹਾ ਦੁੱਧ ਤੇ ਨਾਲ ਪਾਣੀ ਵੀ ਪੈਂਦਾ ਆ ਜੀ।
ਜੀ।
Sheetal, ਇਸ ਸਮੇਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਫਿਲਹਾਲ ਬਰਸਾਤਾਂ ਦਾ ਮੌਸਮ ਹੈ, ਹੁਮਸ ਬਹੁਤ ਜ਼ਿਆਦਾ ਹੋ ਜਾਂਦਾ, ਤਾਂ ਜਦੋਂ ਆਪਾਂ ਬਾਹਰ ਨਿਕਲਦੇ ਹਾਂ ਨਾ, ਤਾਂ ਫਟਾਫਟ ਸਾਨੂੰ ਹੁੰਦਾ ਕਿ ਕੋਲਡ ਡਰਿੰਕ ਪਈ ਹੈ, ਫਟਾਫਟ ਪਾ ਲਈ, ਪੀ ਲਈਏ ਤਾਂ ਸਾਡੀ ਗਰਮੀ ਠੀਕ ਹੋ ਜਾਏ। ਪਰ ਤੁਹਾਡੇ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ, Shardayi ਪਿਆ ਰਹੇ ਹੋ ਲੋਕਾਂ ਨੂੰ, ਤਾਂ ਰਿਸਪੌਂਸ ਕਿਵੇਂ ਦਾ ਇਸ ਕਾਰਟ ਦੇ ਉੱਪਰ?
ਮੈਡਮ, ਰਿਸਪੌਂਸ ਤਾਂ ਚਲੋ ਬਹੁਤ ਵਧੀਆ ਜੀ, ਬਾਕੀ ਆਪਣੇ ਕੁਆਲਿਟੀ ਦੇ ਸਿਰ ਤੇ ਆ ਜੀ, ਵਧੀਆ ਆਪਣਾ। ਇਹਦੇ ਵਿੱਚ ਮੈਡਮ ਜਿਹੜੀ ਵੀ ਚੀਜ਼ਾਂ ਡਰਾਈ ਫਰੂਟ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈ। ਕੋਲਡ ਡਰਿੰਕ ਪੀ ਪੀ ਕੇ ਮੈਡਮ ਜੀ ਸ਼ੂਗਰ ਵਧਾਈ ਜਾਂਦੇ, ਉਹ ਪਤਾ ਨਹੀਂ ਕੀ ਕੁਛ ਪਾਉਂਦੇ, ਕੀ ਕੁਛ, ਕਦੋਂ ਦੀ ਹੁੰਦੀ ਆ, ਕੌਣ ਬਣਾਉਂਦਾ ਕੌਣ ਨਹੀਂ। ਇਹਦੇ ਵਿੱਚ ਮੈਡਮ ਆਪਾਂ ਸਾਰੇ ਲਾਈਵ ਹੀ ਬਣਾਈਦਾ ਜੀ। ਕੋਈ ਰੱਬ ਨਾ ਕਰੇ ਕੋਈ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ, ਅਸੀਂ ਬੈਠੇ ਹਾਂ ਇੱਥੇ ਮੈਡਮ ਜੀ, ਕਿਉਂਕਿ ਅਸੀਂ ਨਾਲ ਕਹਿ ਵੀ ਸਕਦੇ ਇੱਕ ਵਾਰੀ ਜੀ ਕਿ ਤੁਸੀਂ ਇੱਦਾਂ ਆ, ਉੱਦਾਂ ਆ ਜੀ, ਤਾਂ ਕਰਕੇ ਜੀ।
ਤੇ ਇਸ Shardayi ਦਾ ਫਾਇਦਾ ਕਿੰਨਾ ਕੁ ਹੁੰਦਾ ਹੈ? ਕੀ ਲੱਗਦਾ ਹੈ ਕਿ ਬਾਡੀ ਨੂੰ ਕੀ ਇਫੈਕਟ ਇਹਦਾ ਇਸ ਚੀਜ਼ ਦਾ ਪੈਂਦਾ ਹੈ?
ਮੈਡਮ, ਇਹ Shardayi ਦਾ ਫਾਇਦਾ ਇਹ ਆ ਜੀ, ਇਹ 'ਚ Energy Drink, ਨਾਲੇ ਸਿਰ ਦੇ ਵਾਲ ਤੋਂ ਲੈ ਕੇ ਮੈਡਮ ਪੈਰਾਂ ਦੇ ਨਹੁੰ ਤੱਕ ਇਹਦੇ ਫਾਇਦਾ ਹੀ ਫਾਇਦਾ ਆ ਜੀ। ਹਾਂਜੀ, ਇਹ 'ਚ ਤਾਕਤ ਵੱਖਰੀ ਹੈ ਮੈਡਮ, ਗਰਮੀ ਇਹਨੇ ਵੱਖਰੀ ਦੂਰ ਕਰਨੀ ਆ। ਬਾਕੀ ਇਹਦੇ ਵਿੱਚ ਮੈਡਮ ਜੀ ਜਿੱਦਾਂ ਡਿਪਰੈਸ਼ਨ ਦੀ ਕਮੀ ਹੁੰਦੀ, ਮੇਰੇ ਮੰਮਾ ਆਪ ਪੀਂਦੇ ਆ ਜੀ, ਉਹਨਾਂ ਦੀ ਜਿੱਦਾਂ ਡਿਪਰੈਸ਼ਨ ਦੀ ਕਮੀ ਦੂਰ ਕਰਨ ਵਾਸਤੇ ਉਹਨਾਂ ਨੂੰ ਵੀ ਪਿਲਾਈ ਜਾਂਦੀ ਆ ਜੀ। ਕੋਈ ਕਿਸੇ ਨੂੰ ਭੁੱਲਣ ਦੀ ਬਿਮਾਰੀ ਹੁੰਦੀ ਹੈ ਮੈਡਮ ਜੀ, ਛਾਤੀ ਜਿਵੇਂ ਜਾਮ ਹੁੰਦੀ ਆ, ਦਿਮਾਗ ਪੂਰਾ ਠੰਡਾ, ਰਿਕਵਰੀ ਦਿੰਦੀ ਆ ਜੀ ਪੂਰੇ ਮਸਲ ਨੂੰ ਵੀ ਜੀ।
ਅੱਛਾ Sheetal, ਪਹਿਲਾਂ ਤੁਸੀਂ ਪਹਿਲਵਾਨੀ ਕਰਦੇ ਹੁੰਦੇ ਸੀਗੇ, ਕਬੱਡੀ ਖੇਡਦੇ ਹੁੰਦੇ ਸੀਗੇ, ਤੇ ਇਹ ਕਿਸੇ ਤੋਂ ਸਿੱਖਿਆ ਸੀਗਾ ਤੁਸੀਂ ਰਗੜਾ ਲਗਾਉਣਾ? ਕਿਉਂਕਿ ਇਹ ਵੀ ਕਾਫੀ ਤਾਕਤ ਦਾ ਕੰਮ ਹੁੰਦਾ। ਚਲੋ ਕਬੱਡੀ ਖੇਡਦੇ ਸੀ, ਉਹ ਤਾਂ ਚਲੋ ਇਸੇ ਨਾਲ ਕਵਰ ਹੋ ਜਾਂਦਾ, ਪਰ ਕਦੇ ਸਿੱਖਿਆ ਹੈ ਕਿ ਕਿਵੇਂ ਬਣਾਈਦੀ ਹੈ, ਕੀ ਕੁਝ ਕਰ ਪਾਈਦਾ ਇਸ ਦੇ ਵਿੱਚ?
ਮੈਡਮ, ਜਦੋਂ ਕਬੱਡੀ ਆ, ਜਦੋਂ ਆਪਾਂ ਕੁਸ਼ਤੀ ਖੇਡਦੇ ਹੁੰਦੇ ਸੀ ਜੀ, ਉਸ ਤੋਂ ਬਾਅਦ ਸਾਡੇ ਉਸਤਾਦ ਜੀ ਸਾਨੂੰ ਪਿਲਾਉਂਦੇ ਹੁੰਦੇ ਮੈਡਮ, ਰਿਕਵਰੀ ਵਾਸਤੇ ਜਾਨ ਬਥੇਰੀ ਹੈ ਮੈਡਮ ਜੀ। ਤੇ ਉਹ ਫਿਰ ਸਾਨੂੰ ਦੱਸਦੇ ਸੀ ਕਿ ਇੱਦਾਂ ਇਹ ਕੁਛ ਪੈਂਦਾ, ਔਰ ਸਾਨੂੰ ਰਗਵਾਉਂਦੇ ਸੀਗੇ, ਅੱਧਾ ਪੌਣਾ ਘੰਟਾ ਉਹ ਰਗੜਦੇ ਸੀਗੇ। ਉਸ ਤੋਂ ਬਾਅਦ ਸਾਨੂੰ ਬਾਅਦ 'ਚ ਪਤਾ ਲੱਗਾ ਕਿ ਇਹ ਨਾ ਇਹ ਹੁੰਦਾ, ਤਾਕਤ ਮੈਡਮ ਜੀ ਬਥੇਰੀ ਆਉਂਦੀ ਹੈ। ਤਾਂ ਕਰਕੇ ਮੈਂ ਆਪਣੇ ਉਸਤਾਦ ਜੀ ਕੋਲ ਸਿੱਖਿਆ ਆਇਆ ਜੀ। ਜੀ।
ਅੱਛਾ, ਬਹੁਤ ਸਾਰੇ ਲੋਕ ਹੁੰਦੇ ਆ ਕਿ ਉਹ ਕਹਿੰਦੇ ਨੇ ਜੀ ਸ਼ੱਕਰ ਘੱਟ ਪਾਣੀ ਹੈ, ਆਪਾਂ ਇਹ ਚੀਜ਼ ਨੂੰ ਘੱਟ ਕਰਨਾ, ਵੱਧ ਕਰਨਾ, ਪਰ ਹਰ ਇੱਕ ਚੀਜ਼ ਦੀ ਆਪਾਂ ਡਿਸ਼ ਦੇ ਵਿੱਚ ਦੇਖਦੇ ਕੁਆਂਟੀਟੀ ਤੈਅ ਹੁੰਦੀ ਹੈ।
ਜੀ।
ਇਸ ਦੇ ਵਿੱਚ ਵੀ ਕੁਝ ਹੈਗਾ ਕਿ ਲੋਕ ਤੁਹਾਨੂੰ ਕੋਈ ਡਿਮਾਂਡ ਕਰਦੇ ਆ, ਕਸਟਮਾਈਜ਼ ਕਰਦੇ ਹੋ ਤੁਸੀਂ?
ਮੈਡਮ ਹਾਂਜੀ, ਜਿੱਦਾਂ ਕਸਟਮਰ ਦੇ ਹਿਸਾਬ ਨਾਲ ਹੈ, ਜੋ ਕਹਿੰਦੇ ਘੱਟ, ਅਸੀਂ ਘੱਟ ਪਾ ਦਈਦਾ, ਲੇਕਿਨ ਜੋ ਵੀ ਮਟੀਰੀਅਲ ਪੈਂਦਾ ਨਾ ਮੈਡਮ ਜੀ, ਉਹ ਬਰਾਬਰ ਦਾ ਪੈਂਦਾ। ਸ਼ੱਕਰ ਘੱਟ ਵੱਧ ਪਾ ਦੀ, ਕਿਉਂਕਿ ਆਪਣੇ ਹਿਸਾਬ ਨਾਲ ਪਾਈ ਦੀ। ਜੇ ਕੋਈ ਘੱਟ ਕਹਿੰਦਾ ਮੈਡਮ, ਘੱਟ ਤਾਂ ਪਹਿਲਾਂ ਹੀ ਰੱਖੀ, ਜੋ ਵੱਧ ਕਹਿੰਦਾ ਉਹਨੂੰ ਮੈਡਮ ਚਮਚ ਪਾ ਦਈਦਾ, ਹੋਰ ਜਿੰਨੀ ਅਗਲਾ ਕਹਿੰਦਾ ਉਨੀ ਪਾ ਦਈਦਾ ਜੀ।
ਤਾਂ Sheetal, ਜਿੱਦਾਂ ਤੁਸੀਂ ਪੜ੍ਹਦੇ ਸੀਗੇ, BSc physical education ਤੁਸੀਂ ਕਰ ਰਹੇ ਹੋ, ਨਾਲ ਨਾਲ ਕਬੱਡੀ ਖੇਡਦੇ ਸੀਗੇ, ਤਾਂ ਜਦੋਂ ਤੁਹਾਨੂੰ ਕਾਰਟ ਤੇ ਆਉਣਾ ਪਿਆ, ਕਾਰਟ ਤੇ ਖੜੇ ਹੋਣਾ ਪਿਆ, ਤਾਂ ਉਦੋਂ ਮਨ ਦੇ ਵਿੱਚ ਕੀ ਕੁਝ ਚੱਲ ਰਿਹਾ ਸੀਗਾ? ਕਦੇ ਆਂਦਾ ਸੀਗਾ ਕਿ ਹਾਂ, ਮੈਂ ਤਾਂ ਇੱਕ ਕਬੱਡੀ ਖਿਡਾਰੀ ਬਣਨਾ ਚਾਹੁੰਦਾ ਸੀ, ਮੈਂ ਪੜ੍ਹਿਆ ਲਿਖਿਆ ਹਾਂ ਤੇ ਮੈਂ ਇੱਥੇ ਆ ਰਿਹਾ ਹਾਂ, ਕਦੇ ਸੋਚਿਆ ਇਸ ਬਾਰੇ?
ਮੈਡਮ ਜੀ, ਫਰਕ ਤਾਂ ਪੈਂਦਾ ਆ ਜੀ, ਤੇ ਕਬੱਡੀ ਹਲੇ ਵੀ ਨਹੀਂ ਮੈਡਮ ਛੱਡੀ, ਮਿਹਨਤ ਹਾਲੇ ਵੀ ਕਰੀਦੀ ਹੈ ਜੀ ਪ੍ਰੋਪਰ ਜੀ, ਪ੍ਰੋਪਰ ਹਾਲੇ ਮਿਹਨਤ, ਲੇਕਿਨ ਥੋੜ੍ਹਾ ਦੁੱਖ ਤਾਂ ਲੱਗਦਾ ਹੈ ਮੈਡਮ ਜੀ। ਸਟੱਡੀ ਕਰਦੇ ਸੀ ਥੋੜ੍ਹਾ ਉਦੋਂ ਫਿਰ ਮਾਈਂਡ ਫਰੀ ਹੁੰਦਾ ਸੀ ਜੀ, ਫਿਰ ਕਬੱਡੀ ਵੱਲ ਫੋਕਸ, ਹੁਣ ਇੱਦਾਂ ਘਰ ਦਾ ਵੀ ਥੋੜ੍ਹਾ ਫੋਕਸ, ਤੇ ਇੱਕ ਹੀ ਕੰਮ ਹੋਣਾ ਸੀ ਮੈਡਮ ਜੀ ਮੇਰੇ ਤੋਂ, ਉਹਦੇ ਕਰਕੇ ਫਿਰ ਮੈਡਮ ਜੀ ਘਰ ਬਾਰ ਦੇਖਣਾ ਪਿਆ ਜੀ ਮੈਨੂੰ। ਤੇ ਕਬੱਡੀ ਹਾਲੇ ਵੀ ਮੈਡਮ ਦਿਲ 'ਚ ਆ, ਕੁਸ਼ਤੀ ਹਾਲੇ ਵੀ ਕਰੀਦੀ ਆ ਜੀ, ਆਪਣਾ ਜਾਈਦਾ ਆ ਅਖਾੜੇ ਕਰੀਦੀ ਮੈਡਮ ਜੀ, ਪੂਰੇ ਮਿਹਨਤ ਪੂਰੀ ਕਰੀਦੀ ਆ ਜੀ, ਮਤਲਬ ਕਿ ਬਸ ਥੋੜ੍ਹਾ ਜਿਹਾ ਹੁਣ ਘਰ ਬਾਰ ਵੱਲ ਦੇਖਣ ਲੱਗਾ, ਤਾਂ ਕਰਕੇ ਛੱਡਣੀ ਪਈ ਜੀ।
ਕਦੇ ਨੇੜੇ ਤੇੜੇ ਦੇ ਲੋਕਾਂ ਨੇ ਵੀ ਤੁਹਾਨੂੰ ਕਦੇ ਤਾਨਾ ਮੇਨਾ ਮਾਰਿਆ? ਕਿਉਂਕਿ ਕੰਮ ਤਾਂ ਕਦੇ ਕੋਈ ਛੋਟਾ ਨਹੀਂ ਹੁੰਦਾ, ਤੁਸੀਂ ਆਪ ਇੱਥੋਂ ਦੇ ਮਾਲਕ ਹੈਗੇ ਹੋ, ਤੁਸੀਂ ਸਾਰਾ ਕੰਮ ਕਰ ਰਹੇ ਹੋ, ਪਰ ਨੇੜੇ ਤੇੜੇ ਦੇ ਲੋਕ ਬਹੁਤ ਵਾਰ ਕਈ ਵਾਰ ਕਹਿ ਦਿੰਦੇ ਆ ਜੀ ਮੁੰਡਾ ਪੜ੍ਹਿਆ ਲਿਖਿਆ ਹੈਗਾ ਆ, ਘਰਦਿਆਂ ਨੂੰ ਕਹਿ ਦੋਗੇ ਕਿ ਪੜ੍ਹਿਆ ਲਿਖਿਆ ਹੈਗਾ, ਕਿਹੜੇ ਕੰਮੀ ਪੈ ਗਿਆ, ਕਾਟ ਲਗਾਈ ਹੋਈ ਹੈ।
ਜੀ।
ਕਦੇ ਤੁਹਾਡੇ ਨਾਲ ਹੋਇਆ ਇੱਦਾਂ?
ਮੈਡਮ ਜੀ ਹਾਂਜੀ, ਬਥੇਰੇ ਵਾਰੀ ਹੋਇਆ ਜੀ। ਮੈਡਮ ਕਸਟਮਰ ਆਉਂਦੇ, ਉਹ ਆਪ ਕਹਿੰਦੇ ਤੁਸੀਂ ਇੰਨੇ ਪੜ੍ਹੇ ਲਿਖੇ, ਇੰਨੇ ਵਧੀਆ ਪਰਸਨੈਲਿਟੀ ਵਗੈਰਾ, ਬੋਡੀ ਵਗੈਰਾ, ਤੁਸੀਂ ਭਾਜੀ ਇਹ ਕੰਮ ਕਿਉਂ ਅਪਣਾਇਆ ਮੈਡਮ? ਤਾਂ ਕਰਕੇ ਫਿਰ ਆਪਾਂ ਕਿਸੇ ਦੇ ਨੀਚੇ ਕੰਮ ਨਹੀਂ ਕਰਨਾ ਸੀ ਮੈਡਮ, ਫਿਰ ਆਪਣਾ ਕੰਮ ਖੋਲ੍ਹਿਆ। ਫਿਰ ਆਪਣੇ ਕੰਮ 'ਚ ਇੱਦਾਂ ਹੈ ਮੈਡਮ ਜੀ, ਮਾਈਂਡ ਫਰੀ ਰਹਿੰਦਾ ਬੰਦਾ, ਤਾਂ ਕਰਕੇ ਜਦੋਂ ਮਰਜ਼ੀ ਕੰਮ ਕੋਈ ਕਰ ਦੇਖ ਸਕਦੇ, ਕਰ ਸਕਦੇ ਵੇ ਜੀ।
ਤਾਂ ਤੁਸੀਂ ਕਦੇ ਨੌਕਰੀ ਟਰਾਈ ਨਹੀਂ ਕੀਤੀ Sheetal ਕਿ ਮੈਂ ਜੌਬ ਟਰਾਈ ਕਰ ਲਾਂ ਕਿਤੇ? ਕਿਉਂਕਿ ਆਪਾਂ ਹੁੰਦਾ ਨਾ ਕਿ ਬੱਚਿਆਂ ਦੇ ਵਿੱਚ ਕਰੇਜ਼ ਹੁੰਦਾ ਕਿ ਪੜ੍ਹਾਈ ਲਿਖਾਈ ਹੋ ਗਈ ਹੈ, ਲੱਗੀ ਬੱਝੀ ਆਉਂਦੀ ਰਹੇਗੀ ਤਾਂ ਜੌਬ ਕਰ ਲਈਏ। ਤੁਸੀਂ ਨਹੀਂ ਕਦੇ ਟਰਾਈ ਕੀਤਾ?
ਮੈਡਮ ਟਰਾਈ ਤਾਂ ਬਥੇਰੀ ਵਾਰੀ ਕੀਤਾ ਨਾ। ਮੇਰੇ ਨਾ ਇੱਥੇ ਟੈਟੂ ਸੀਗਾ ਮੈਡਮ, ਉਹ ਟੈਟੂ ਰਿਮੂਵ ਕਰਵਾਇਆ, ਉਹਦੇ ਕਰਕੇ ਫਿਰ ਫੌਜ ਦੀ ਪੋਲਾ ਮੋਹ ਮੈਨੂੰ ਮੈਡਮ ਸੀਗਾ ਕਿ ਮੈਂ ਫੌਜ 'ਚ ਜਾਣਾ, ਫੌਜ 'ਚ ਜਾਣਾ। ਉਸ ਤੋਂ ਬਾਅਦ ਮੈਡਮ ਜਿਹੜਾ ਮੋਦੀ ਸਾਹਿਬ ਨੇ ਕੀਤਾ ਮੈਡਮ 3 ਸਾਲ ਦਾ, ਉਹਦੇ ਕਰਕੇ ਫਿਰ ਮੈਡਮ ਥੋੜ੍ਹਾ ਦਿਲ ਜਿਹਾ ਟੁੱਟ ਗਿਆ। ਫਿਰ ਥੋੜ੍ਹਾ ਟੈਟੂ ਰਿਮੂਵ ਕਰਕੇ ਮੇਰਾ ਥੋੜ੍ਹਾ ਜਿਹਾ ਮਨ ਜਿਹਾ ਟੁੱਟ ਗਿਆ, ਤਾਂ ਕਰਕੇ ਫਿਰ ਮੈਂ ਆਪਣਾ ਹੀ ਕੰਮ ਮੈਡਮ ਜੋ ਵੀ ਹੈ, ਘਰ ਬਾਰ ਤਾਂ ਦੇਖਣਾ ਪੈਣਾ, ਛੋਟਾ ਵੱਡਾ ਕੰਮ ਕੁਛ ਨਹੀਂ ਹੁੰਦਾ ਮੈਡਮ, ਤਾਂ ਕਰਕੇ Shardayi ਦਾ ਕੰਮ ਕੀਤਾ ਉਹਦੇ ਕਰਕੇ ਜੀ।
ਅੱਛਾ, ਫਾਦਰ ਸਾਹਿਬ ਨੂੰ ਕੀ ਹੋਇਆ ਸੀ ਉਦੋਂ? ਤੁਹਾਡੀ ਏਜ ਕਿੰਨੀ ਸੀਗੀ? ਤਾਂ ਮੈਂ ਜਾਣਨਾ ਚਾਹੁੰਦੀ ਹਾਂ ਕਿ ਉਸ ਦੌਰਾਨ ਜਦੋਂ ਘਰ ਦੀਆਂ ਜ਼ਿੰਮੇਵਾਰੀਆਂ ਤੁਹਾਡੇ ਤੇ ਆ ਗਈਆਂ, ਉਹ ਸਾਰਾ ਮੈਂ ਸਿਨੈਰੀਓ ਜਾਣਨਾ ਚਾਹੁੰਦੀ ਤੁਹਾਡੇ ਕੋਲੋਂ।
ਮੈਡਮ ਫਾਦਰ ਸਾਹਿਬ ਨਾ ਜਾਗਰਣ ਕਰਦੇ ਹੁੰਦੇ ਜੀ, ਜਾਗਰਣ ਕਰਦੇ ਵਗੈਰਾ ਮੈਡਮ ਜਿੱਦਾਂ ਕਿ ਦਿਨ ਡੇ ਨਾਈਟ ਨਾ ਪ੍ਰੋਗਰਾਮ ਤੇ ਸੀਗਾ, ਉਹਦੇ ਕਰਕੇ ਜਿੱਦਾਂ ਕਿ ਉਹ ਆ ਰਹੇ ਪ੍ਰੋਗਰਾਮ ਤੋਂ ਵਾਪਸ ਆ ਰਹੇ, ਫਲਾਈਓਵਰ ਦੇ ਉੱਪਰ ਮੈਡਮ ਮਕਸੂਦਾ ਦੇ ਉੱਪਰ ਐਕਸੀਡੈਂਟ ਹੋ ਗਿਆ ਤੇ ਮੌਕੇ 'ਤੇ ਮੈਡਮ ਡੈਥ ਹੋ ਗਈ ਸੀ। ਉਹਦੇ ਕਰਕੇ ਮੈਡਮ ਥੋੜ੍ਹਾ ਜਿਹਾ ਘਰ ਦਾ ਫਿਰ ਮੈਨੂੰ ਦੇਖਣਾ ਪਿਆ, ਕੰਮ ਕਰਨਾ ਪਿਆ ਜੀ। ਜੀ।
ਤੁਸੀਂ ਮਦਰ ਦਾ ਦੱਸਿਆ ਕਿ ਉਹ ਵੀ ਡਿਪਰੈਸ਼ਨ ਦੇ ਵਿੱਚ ਜਾ ਚੁੱਕੇ ਆ, ਉਹਨਾਂ ਨੂੰ ਵੀ ਕਾਫੀ ਦਿੱਕਤ ਆਉਂਦੀ ਹੈ। ਉਹਨਾਂ ਨੂੰ ਕਦੋਂ ਤੋਂ ਇਹ ਦਿੱਕਤ ਆਉਣੀ ਸ਼ੁਰੂ ਹੋਈ? ਕੀ ਉਹਨਾਂ ਨੂੰ ਪ੍ਰੋਬਲਮ ਹੈਗੀ ਹੈ ਕਿ ਘਰ ਦੀਆਂ ਮਜਬੂਰੀਆਂ ਕਾਰਨ ਉਹਨਾਂ ਨਾਲ ਇਦਾਂ ਹੋ ਰਿਹਾ?
ਮੈਡਮ ਥੋੜ੍ਹਾ ਪਾਪਾ ਦੀ ਟੈਨਸ਼ਨ ਲੈ ਗਏ ਸੀ, ਥੋੜ੍ਹਾ ਮੇਰੇ ਘਰ ਦੀ ਟੈਨਸ਼ਨ ਲੈ ਗਈ, ਥੋੜ੍ਹਾ ਮੇਰੀ ਟੈਨਸ਼ਨ ਲੈ ਗਈ ਸੀ। ਉਹਦੇ ਕਰਕੇ ਫਿਰ ਮੈਡਮ ਜੀ ਉਹ ਡਿਪਰੈਸ਼ਨ 'ਚ ਜਿੱਦਾਂ ਕਿ 7 ਮਹੀਨੇ ਹੋ ਗਏ ਮੈਡੀਸਨ ਚੱਲਣ ਦੀ ਸਿਵਲ ਹਸਪਤਾਲ ਮੈਡਮ, ਤੇ ਹੁਣ ਵੀ ਹਾਲੇ ਸਾਲ ਕੁ ਹੋਰ ਚੱਲਣੀ ਤਾਂ ਡਾਕਟਰ ਸਾਹਿਬ ਕਹਿੰਦੇ ਪਏ ਸੀਗੇ। ਤੇ ਉਹਨਾਂ ਦੇ ਨਾਲ ਨਾਲ ਮੈਡਮ Shardayi ਵੀ ਪਿਲਾਉਂਦੀ, ਥੋੜ੍ਹਾ ਥੋੜ੍ਹਾ ਬਹੁਤ ਬੈਟਰ ਫੀਲ ਕਰਦੇ ਆਪਣੇ ਆਪ ਨੂੰ ਜੀ।
ਕੁਝ ਕਸਟਮਰ ਵੀ ਜਿਹੜੇ ਨੇ ਉਹ ਇੱਥੇ ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ, ਜਾਣਾਂਗੇ ਕਿ ਉਹਨਾਂ ਨੂੰ ਇੱਥੋਂ ਦੀ Shardayi ਕਿੰਨੀ ਪਸੰਦ ਆਉਂਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੋਂ ਦੀ ਤਾਰੀਫ ਕਰਕੇ ਜਾਂਦੇ ਨੇ ਕਿ ਇਹਨਾਂ ਦੇ ਵੱਲੋਂ ਜਿਹੜਾ ਰਗੜਾ ਤਿਆਰ ਕੀਤਾ ਜਾਂਦਾ ਉਹ ਬਹੁਤ ਵਧੀਆ ਹੁੰਦਾ। ਤਾਂ ਇੱਥੋਂ ਦੇ ਜਿਹੜੇ ਕੁਝ ਨੌਜਵਾਨ ਨੇ ਉਹ ਇੱਥੇ ਪਹੁੰਚੇ ਹੋਏ ਆ, ਕਸਟਮਰ ਆ, ਅਸੀਂ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ
ਨਾ ਬੁੱਢਾ ਦਲ ਬਾਬਾ ਜੀ ਆਪਣੇ ਬਹਾਦਰ ਸਿੰਘ
ਇਹ ਕਿਵੇਂ ਦਾ ਲੱਗਦਾ ਹੈਗਾ ਆ। ਤਾਂ ਸਰ, ਮੈਂ ਜਾਣਨਾ ਚਾਹਾਂਗੀ ਕਿ ਤੁਹਾਨੂੰ ਇਹਦਾ ਟੇਸਟ ਕਿਵੇਂ ਦਾ ਲੱਗ ਰਿਹਾ? ਤੁਸੀਂ ਜ਼ਰੂਰ ਟਰਾਈ ਕਰੋ, ਉਸ ਤੋਂ ਬਾਅਦ ਸਾਨੂੰ ਰਿਐਕਸ਼ਨ ਜ਼ਰੂਰ ਦਿਓ।
ਕਰੋ ਚੈੱਕ ਕਰਕੇ।
ਟੇਸਟ ਵਧੀਆ ਮੈਡਮ ਇਹਦਾ, ਵਧੀਆ ਆ, ਖੁਰਾਕ ਆ। ਹੋਰਾਂ ਨਸ਼ਿਆਂ ਤੋਂ ਬਚੋ, ਇਹ ਚੀਜ਼ ਵਧੀਆ ਟਰਾਈ ਕਰਨੀ ਚਾਹੀਦੀ ਆ। ਇਹਨਾਂ ਬੰਦੇ ਦੇ ਅੰਦਰੋਂ ਜਾਨ ਪੈਂਦੀ ਆ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਚੀਜ਼ ਪੀਣੀ ਚਾਹੀਦੀ ਆ। ਨਸ਼ੇ ਹੋਰਾਂ ਨੂੰ ਤਿਆਗੋ, ਇਹ ਚੀਜ਼ ਸਭ ਨੂੰ ਵਧੀਆ ਚੀਜ਼ ਆ।
ਤਾਂ ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ?
ਅਸੀਂ ਬਹੁਤ ਚਿਰ ਤੋਂ ਆਈਦਾ ਭਾਈ ਦੇ ਕੋਲ, ਭਾਈ ਦੇ ਜਦੋਂ ਲਾਉਂਦੇ ਆ ਉਦੋਂ ਦੇ ਆਈਦਾ। ਭਾਈ ਦੇ ਹੱਥ ਦੀ ਵਧੀਆ ਦੇਗ ਰਗੜਦੇ, ਬਹੁਤ ਵਧੀਆ ਆ, ਨਜ਼ਾਰਾ ਆਉਂਦਾ ਪੂਰਾ ਪੀ ਕੇ।
ਤਾਂ ਤੁਸੀਂ ਸੁਣਿਆ ਕਿ ਜਿਹੜੇ ਕਸਟਮਰ ਨੇ ਉਹਨਾਂ ਦੇ ਵੱਲੋਂ ਵੀ ਇੱਕ ਵਧੀਆ ਪੋਜ਼ਿਟਿਵ ਰਿਸਪਾਂਸ ਦਿੱਤਾ ਗਿਆ ਹੈ। ਕਹਿੰਦੇ ਕਿ ਜਦੋਂ ਵੀ ਉਹ ਇੱਥੇ ਰਗੜਾ ਲਾਉਂਦੇ ਨੇ ਤਾਂ ਉਹ ਜ਼ਿਆਦਾਤਰ ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਕਾਫੀ ਪਸੰਦ ਆਉਂਦਾ ਹੈ। ਉਹਨਾਂ ਦੇ ਵੱਲੋਂ ਇੱਕ ਬਹੁਤ ਸੋਹਣਾ ਮੈਸੇਜ ਵੀ ਦਿੱਤਾ ਗਿਆ, ਕਹਿੰਦੇ ਕਿ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਅਜਿਹੇ ਤਰੀਕੇ ਦੀਆਂ ਜਿਹੜੀਆਂ ਐਨਰਜੀ ਡਰਿੰਕਸ ਹੁੰਦੀਆਂ ਨੇ ਉਹ ਵੀ ਜ਼ਰੂਰ ਟਰਾਈ ਕਰਨੀਆਂ ਚਾਹੀਦੀਆਂ ਨੇ। ਤਾਂ ਮੇਰੇ ਨਾਲ Sheetal ਹੈਗੇ ਨੇ, Sheetal ਨਾਲ ਵੀ ਆਪਾਂ ਗੱਲਬਾਤ ਜਿਹੜੀ ਆ ਉਵੇਂ ਹੀ ਕੰਟੀਨਿਊ ਰੱਖਾਂਗੇ। ਤਾਂ Sheetal, ਮੈਂ ਪਰਿਵਾਰ ਦੀ ਗੱਲ ਕਰ ਰਹੀ ਸੀ ਤੁਹਾਡੇ ਕਿ ਤੁਹਾਡੇ ਮਦਰ ਜਿਹੜੇ ਨੇ ਉਹ ਫਿਲਹਾਲ ਡਿਪਰੈਸ਼ਨ ਦੇ ਵਿੱਚ ਹੈਗੇ ਆ, ਉਹਨਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ, ਪਰਿਵਾਰ ਦੀਆਂ ਮਜਬੂਰੀਆਂ ਹੈਗੀਆਂ ਨੇ ਤੁਹਾਨੂੰ। ਤਾਂ ਹੁਣ ਮਦਰ ਦੇ ਘਰ ਦਾ ਖਰਚਾ ਜਾਂ ਮਦਰ ਦੀ ਦਵਾਈਆਂ ਉਹ ਸਭ ਕਿਵੇਂ ਚੱਲ ਰਿਹਾ ਹੈ? ਇੱਥੋਂ ਪੂਰਾ ਹੋ ਜਾਂਦਾ ਤੁਹਾਡਾ?
ਜੀ ਮੈਮ, ਇੱਥੋਂ ਫਿਰ ਜਿੰਨੇ ਵੀ ਕਮਾਈ ਦੇ ਮੈਡਮ ਜੀ, ਘਰ ਬਾਰ ਹੀ ਦੇਈ ਜਾਂਦੀ। ਘਰ ਬਾਰ ਮਤਲਬ ਕਿ ਮਾਤਾ ਜੀ ਦੀ ਮੈਡੀਸਨ ਜਿੱਦਾਂ ਹੋ ਗਈ, ਘਰ ਦੇ ਰੋਟੀ ਪਾਣੀ ਲੈਣਾ, ਰਾਸ਼ਨ ਪਾਣੀ ਮੈਡਮ, ਆਪਣਾ ਖਰਚਾ, ਦਾਦੂ ਜੀ ਦਾ, ਮੈਂ ਸਿਸਟਰ ਮੈਰਿਡ ਮੈਡਮ, ਉਹਨੂੰ ਵੀ ਥੋੜ੍ਹਾ ਦੇਖਣਾ ਪੈਂਦਾ ਹੈ, ਤਿਉਹਾਰ ਵਗੈਰਾ ਆ। ਮੈਂ ਮੈਡਮ ਸਾਰਾ ਮੈਨੇਜ ਮੈਂ ਹੀ ਕਰਦਾ, ਕਿਉਂਕਿ ਇਹ ਕੰਮ ਕਰੀ ਉਸ ਤੋਂ ਬਾਅਦ ਮੈਂ Bouncer ਦਾ ਕੰਮ ਮੈਡਮ ਆਪਣਾ ਹੈਗਾ ਸਿਕਿਉਰਿਟੀ ਦਾ, ਅਤੇ ਉਹਨਾਂ ਨਾਲ ਜਾਈਦਾ, ਮਤਲਬ ਕਿ ਕਰ ਲਈਦਾ ਮੈਡਮ ਮੈਨੇਜ ਹੀਲਾ ਵਸੀਲਾ।
ਅੱਛਾ, ਤੁਸੀਂ ਹੁਣ ਬਾਊਂਸਰਸ ਦੇ ਨਾਲ ਵੀ ਜਿੱਦਾਂ ਕਹਿ ਰਹੇ ਹੋ ਕਿ ਬਾਊਂਸਰਸ ਦੀ ਟੀਮ ਦੇ ਨਾਲ ਵੀ ਜਾਂਦੇ ਹੋ, ਰੀਸੈਂਟ ਕਿੱਥੇ ਜਾ ਕੇ ਆਏ ਹੋ ਤੁਸੀਂ, ਕਿਹਨਾਂ ਦੇ ਨਾਲ ਸੀਗੇ?
ਮੈਡਮ ਮੈਂ ਆਪਣਾ ਜਾਂਦਾ ਹਿੰਮਤ ਸੰਧੂ ਹੁਣ ਵੀਰਾਂ ਨਾਲ, ਸਾਡੇ ਲਾਡੀ ਵੀਰਾ ਬਹੁਤ ਵਧੀਆ ਹੈਗੇ ਆ, ਉਹ ਮੈਨੂੰ ਬਹੁਤ ਸਪੋਰਟ ਕਰਦੇ, ਹੈਪੀ ਵੀਰਾ ਬਹੁਤ ਸਪੋਰਟ ਕਰਦੇ ਆਪਣੇ। ਇੱਕ ਬਾਬਾ ਜੀ ਆ ਜੀ ਕਰੀਮਿਕਾ ਬੱਬੂ ਬਾਬਾ ਜੀ, ਉਹ ਆਪਣੇ ਨੂੰ ਬਹੁਤ ਸਪੋਰਟ ਕਰਦੇ ਮੈਡਮ। ਉਹ ਫਿਰ ਮੈਨੂੰ ਅੱਗੇ ਅੱਗੇ ਲੈ ਕੇ ਜਾਂਦੇ ਆ ਮੈਡਮ, ਜਿੱਦਾਂ ਹਿੰਮਤ ਸੰਧੂ ਹੋ ਗਿਆ, ਅਰਜਨ ਢਿੱਲੋਂ ਹੋ ਗਿਆ ਮੈਡਮ, ਠੀਕ ਆ ਜੀ, ਹੁਨਰ ਸਿੱਧੂ, ਐਮੀ ਵਿਰਕਣਾ ਮੈਡਮ, ਉਹਨਾਂ ਨਾਲ ਵਗੈਰਾ ਨਾਲ ਜਾਈਦਾ ਫਿਰ ਜੀ। ਟੀਮ ਵਗੈਰਾ ਵੰਡੀ ਦੇ ਉਹਨਾਂ ਨੂੰ, ਜਿੱਦਾਂ ਗਰੁੱਪ ਵਗੈਰਾ ਹੁੰਦੇ, ਫਿਰ ਲਾਡੀ ਵੀਰਾ ਸਾਨੂੰ ਭੇਜਦਾ, ਹੈਪੀ ਵੀਰਾ ਜੀ।
ਮਤਲਬ ਬਹੁਤ ਤੁਹਾਡੀ ਇੱਕ ਅੱਛੀ ਪਰਸਨੈਲਿਟੀ ਹੈਗੀ ਹੈ, ਜਿੱਦਾਂ ਤੁਹਾਡੇ ਕਸਟਮਰਸ ਵੀ ਤੁਹਾਨੂੰ ਕਹਿੰਦੇ ਆ ਕਿ ਬਹੁਤ ਵਧੀਆ ਪਰਸਨੈਲਿਟੀ ਹੈ। ਕਦੇ ਖੁਦ ਨਹੀਂ ਮਨ ਕਰਦਾ ਕਿ ਇਹਨਾਂ ਐਕਟਰਸ ਦੇ ਨਾਲ ਜਾਈਦਾ ਆ, ਕਦੇ ਮੈਂ ਵੀ ਮਾਡਲਿੰਗ ਦੇ ਵਿੱਚ ਟਰਾਈ ਕਰਾਂ?
ਮੈਡਮ ਮਨ ਤਾਂ ਕਰਦਾ, ਲੇਕਿਨ ਮਨ ਇਹੀ ਹੈ ਜੀ ਆਪਣਾ ਸਰੀਰ ਬਣਾਉਣਾ ਮੈਡਮ ਜੀ, ਵਧੀਆ ਫਿੱਟ, ਨਸ਼ਾ ਪੱਤਿਆਂ ਤੋਂ ਦੂਰ ਰਹਿਣਾ ਜੀ। ਤਾਂ ਕਰਕੇ ਇੱਕ ਹੈਗੀ ਖੁਆਇਸ਼ ਲਈ ਸਿੰਗਰ ਨਾਲ ਪੱਕਾ ਲੱਗੀ ਹੈ ਮੈਡਮ, ਕਿਸੇ ਐਕਟਰ ਵਗੈਰਾ ਨਾਲ। ਚਲੋ ਬਾਬਾ ਜੀ ਜਦੋਂ ਸੁਣਨਗੇ ਮੈਡਮ, ਫਿਰ ਹੌਲੀ ਹੌਲੀ ਹੈ ਮੈਡਮ ਜੀ, ਸਟੈਪ ਬਾਏ ਸਟੈਪ ਹੈ ਜੀ। ਜੀ।
ਅੱਛਾ, ਤੇ ਕਦੋਂ ਤੋਂ ਤੁਸੀਂ ਇਹ ਕਾਰਟ ਇੱਥੇ ਲਗਾ ਰਹੇ ਹੋ ਆਪਣੀ?
ਮੈਡਮ ਮੈਨੂੰ ਹੋ ਗਏ 2 ਮੰਥ ਹੋ ਗਏ ਜੀ। ਜੀ 2 ਮਹੀਨਿਆਂ ਤੋਂ ਮੈਂ ਲਗਾ ਰਿਹਾ ਜੀ। ਵਧੀਆ ਸਰਕਲ ਮੈਡਮ, ਘਰ ਬਾਰ ਬਹੁਤ ਕੁਛ ਦਿੱਤਾ ਇਹਨਾਂ ਨੇ ਜੀ, ਘਰ ਵਧੀਆ ਚੱਲਦਾ ਆ ਜੀ। ਹਾਂਜੀ।
ਅੱਛਾ, ਕਸਟਮਰਸ ਦੇ ਨਾਲ ਅਸੀਂ ਤਾਂ ਗੱਲ ਕੀਤੀ ਹੈ, ਤਾਂ ਤੁਹਾਨੂੰ ਕਸਟਮਰਸ ਦਾ ਰਿਸਪੌਂਸ ਕਿਵੇਂ ਦਾ ਆਉਂਦਾ, ਉਹ ਕੀ ਕਹਿ ਕੇ ਜਾਂਦੇ ਨੇ ਤੁਹਾਨੂੰ?
ਮੈਡਮ ਰਿਸਪੌਂਸ ਤਾਂ ਬਹੁਤ ਵਧੀਆ, ਕਸਟਮਰ ਕੋਈ ਵੀ ਆਉਂਦਾ ਮੈਡਮ ਦੁਬਾਰਾ, ਅਗਲਾ ਦੁਬਾਰਾ ਫੇਰ ਆਉਂਦਾ ਹੈ ਮੈਡਮ। ਬਾਕੀ ਆਪਣੇ ਟੇਸਟ ਦੇ ਹਿਸਾਬ ਨਾਲ ਮੈਡਮ ਜੀ, ਟੇਸਟ ਵਧੀਆ ਹੋਊਗਾ, ਕੁਆਲਿਟੀ ਵਧੀਆ ਹੋਊਗੀ ਮੈਡਮ ਜੀ, ਗਾਹਕ ਨੇ ਆਪੀ, ਕਸਟਮਰ ਨੇ ਆਪੀ ਆਉਣਾ ਭੱਜ ਕੇ ਜੀ। ਜੇ ਹੈਗੀ ਉੱਦਾਂ ਦੀ, ਅਗਲੇ ਨੇ ਇੱਕ ਵਾਰੀ ਪੀਣਾ, ਦੁਬਾਰਾ ਨਹੀਂ ਆਉਣਾ ਮੈਡਮ। ਇਹ ਆਪਣੇ ਕੋਲ ਜਿੱਦਾਂ ਕਸਟਮਰ ਹੁਣੇ ਵੀਰ ਹੋਣਾ ਨਾਲ ਤੁਸੀਂ ਗੱਲਬਾਤ ਕੀਤੀ ਮੈਡਮ, ਜਦੋਂ ਦੀ ਅਸੀਂ ਸ਼ੁਰੂਆਤ ਕੀਤੀ ਉਦੋਂ ਦੀ ਆ ਰਹੇ ਆ ਵੀਰ, ਉਦੋਂ ਦੇ ਮੇਰੇ ਨਾਲ ਲੱਗੇ ਪਏ ਆ ਜੀ, ਤਿਆਰ ਬਣ ਗਏ ਇੱਕ ਹਿਸਾਬ ਦਾ।
ਜੀ।
ਜਦੋਂ ਆਪਾਂ Shardayi ਦਾ ਨਾਂ ਸੁਣਦੇ ਹਾਂ ਨਾ, ਤਾਂ ਨਿਹੰਗ ਸਿੰਘ ਜਦੋਂ ਦੇਗ ਕਰਦੇ ਹੁੰਦੇ ਨੇ, ਘੋਟਦੇ ਹੁੰਦੇ ਨੇ, ਤਾਂ ਮਾਈਂਡ ਦੇ ਵਿੱਚ ਲੋਕਾਂ ਦੇ ਬਹੁਤ ਵਾਰ ਆ ਜਾਂਦਾ ਹੈ ਕਿ ਇਸ ਵਿੱਚ ਨਸ਼ਾ ਨਾ ਪਾਇਆ ਹੋਵੇ। ਤਾਂ ਤੁਹਾਨੂੰ ਵੀ ਕਦੇ ਇਸ ਤਰੀਕੇ ਦੇ ਸਵਾਲ ਆਉਂਦੇ ਨੇ?
ਨਹੀਂ ਮੈਡਮ, ਇਹ 'ਤੇ 1% ਵੀ ਨਸ਼ਾ ਨਹੀਂ ਹੁੰਦਾ ਜੀ। ਜਿਹੜੀ ਉਹ ਦੇਗ ਹੁੰਦੀ ਮੈਡਮ ਜੀ, ਉਹ ਵਰਤਾਈ ਨਹੀਂ ਜਾਂਦੀ ਜੀ। ਉਹ ਉਦੋਂ ਬਣਾਈ ਜਾਂਦੀ ਜਦੋਂ ਆਪਣੇ ਸਾਰੇ 4-5 ਵੀਰ ਸਿੰਘ ਇਕੱਠੇ ਹੋ ਜਾਣ, ਮੈਂ ਅਰਦਾਸ ਬੇਨਤੀ ਕਰਕੇ ਉਦੋਂ ਦੇਗ ਬਣਾਈ ਜਾਂਦੀ, ਕਿਉਂਕਿ ਜਿਹੜੀ ਦੇਗ ਹੁੰਦੀ ਮੈਡਮ ਜੀ, ਉਹ ਵਰਤਾਈ ਨਹੀਂ ਜਾਂਦੀ, ਵੇਚੀ ਨਹੀਂ ਕਦੀ ਨਹੀਂ ਜਾਂਦੀ। ਉਹ ਬਸ ਆਪਣੇ ਸਿੰਘਾਂ ਵਾਸਤੇ ਜਿੱਦਾਂ ਕਿ ਹੁੰਦੀ ਹੈ ਮੈਡਮ, ਪੀ ਜਾਂਦੀ। ਇਹਦੇ ਵਿੱਚ 1% ਵੀ ਨਸ਼ਾ ਨਹੀਂ ਹੈਗਾ ਜੀ, ਜਿਹਨੂੰ ਕਹਿੰਦੇ ਆ ਜੀ। ਜੀ
ਤਾਂ ਮੈਂ ਚਾਹਾਂਗੀ ਕਿ ਇੱਕ ਵਾਰ ਤੁਸੀਂ ਸਾਡੇ ਦਰਸ਼ਕਾਂ ਨੂੰ ਦਿਖਾਓ ਕਿ ਇਸ ਦੇ ਵਿੱਚ ਕੀ ਕੁਝ ਤੁਸੀਂ ਪਾਉਂਦੇ ਹੈਗੇ ਹੋ ਤੇ ਕਿੱਦਾਂ ਇਸ ਨੂੰ ਤਿਆਰ ਕਰਦੇ ਹੋ। ਉਹ ਨਾਲ ਨਾਲ ਆਪਾਂ ਗੱਲਬਾਤ ਵੀ ਜਾਰੀ ਰੱਖਾਂਗੇ ਤੇ ਆਪਾਂ ਜਾਣਾਂਗੇ ਕਿ ਕੀ ਕੁਝ ਤੁਸੀਂ ਇਸ ਵਿੱਚ ਪਾ ਰਹੇ ਹੋ।
ਮੈਡਮ, ਇਹ 'ਚ ਪੈਂਦੇ ਪਹਿਲਾਂ ਗੁਲਾਬ ਦੇ ਪੱਤੇ ਪੈਂਦੇ ਆ ਜੀ। ਜੀ, ਇਹ ਗੁਲਾਬ ਦੇ ਪੱਤੇ ਪੈਂਦੇ ਆ ਮੈਡਮ ਜੀ। ਉਸ ਤੋਂ ਬਾਅਦ ਆਪਣੇ ਕੋਲ ਆ ਗਈ ਜੀ ਇਲਾਚੀ ਦਾ, ਇਲਾਚੀ ਪੈ ਗਈ ਆ ਜੀ। ਉਸ ਤੋਂ ਬਾਅਦ ਮੈਡਮ ਜੀ ਆਪਣੇ ਕੋਲ ਆ ਗਈ ਜੀ ਖਸ ਮਗਜ ਆ ਗਏ ਜੀ, ਆਹ ਮਗਜ ਪਾਈਦਾ ਜੀ। ਉਸ ਤੋਂ ਬਾਅਦ ਮਗਜ ਤੋਂ ਬਾਅਦ ਆ ਜਾਂਦੀ ਖਸਖਸ ਜੀ, ਇਹਦਾ ਖਸਖਸ ਪਾਤੀ ਆ ਜੀ। ਉਸ ਤੋਂ ਬਾਅਦ ਆ ਜਾਂਦੀ ਜੀ ਆਪਣੇ ਕੋਲ ਜੀ ਕਾਲੀ ਮਿਰਚ ਜੀ, ਆਹ ਕਾਲੀ ਮਿਰਚ ਆ ਗਈ ਆ ਜੀ। ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੀ ਸੌਂਫ ਜੀ। ਲੋ ਜੀ, ਉਸ ਤੋਂ ਬਾਅਦ ਸੌਂਫ ਆ ਗਈ ਆ ਜੀ। ਉਸ ਤੋਂ ਬਾਅਦ ਆਪਣੇ ਕੋਲ ਆ ਜਾਂਦੇ ਜੀ ਬਦਾਮ, ਬਦਾਮ ਪੈ ਜਾਂਦੇ ਜੀ ਮੈਡਮ। ਇਸ ਤੋਂ ਬਾਅਦ ਮੈਡਮ ਜੀ ਇਹਨੂੰ ਪੌਣੇ ਘੰਟਾ ਮੈਡਮ, ਅੱਧੇ ਤੋਂ ਪੌਣਾ ਘੰਟਾ ਨੂੰ ਰਗੜਿਆ ਜਾਂਦਾ ਜੀ। ਜੀ ਇਹ ਨਿੰਮ ਦਾ ਮੈਡਮ ਇਹ ਤੇ ਇਹ ਲਾਲ ਪੱਥਰ ਦਾ ਰਾਜਸਥਾਨ ਤੋਂ ਮੰਗਵਾਇਆ ਜੀ।
ਇਸ ਦੀ ਕੀ ਖਾਸੀਅਤ ਹੈ ਇਸ ਘੋਟਣੇ ਦੀ? ਜਿੱਦਾਂ ਤੁਸੀਂ ਦੱਸਿਆ ਕਿ ਇਹ ਨਿੰਮ ਦਾ ਹੈਗਾ ਤੇ ਉਹ ਲਾਲ ਪੱਥਰ ਦਾ ਸਪੈਸ਼ਲ ਤੁਸੀਂ ਦੱਸਿਆ ਸੀ ਕਿ ਜੈਪੁਰ ਤੋਂ ਮੰਗਵਾਇਆ ਹੋਇਆ ਹੈ, ਤੇ ਇਸ ਦੀ ਕੀ ਖਾਸੀਅਤ ਹੈ?
ਮੈਡਮ ਇਹਦੇ ਠੰਡਾ ਹੁੰਦਾ ਪੱਥਰ ਪੂਰਾ, ਇਹ ਵੀ ਬਿਮਾਰੀਆਂ ਨੂੰ ਦੂਰ ਕਰਦਾ। ਇਹ ਮੇਨ ਨਿੰਮ ਦੀ ਆ। ਇਹ ਦੇਖੋ ਉੱਪਰ ਤੁਸੀਂ ਦੇਖੋਗੇ ਮੈਡਮ, ਇਹ ਵੀ ਰਗੜੀ ਜਾਂਦੀ ਨਾਲ। ਜੇ ਵੀ ਰਗੜਦੀ, ਡਾਕਟਰ ਕਹਿੰਦੇ ਆ ਨਾ ਜਿੱਦਾਂ ਕਿ ਨਿੰਮ ਖਾਓ, ਨਿੰਮ ਦਾ ਜੂਸ ਪੀਓ, ਇਹ ਵੀ ਰਗੜੀ ਜਾਂਦੀ, ਇਹਦੇ ਨਾਲ ਪੇਟ ਸਾਫ਼ ਹੋ ਜਾਂਦਾ ਮੈਡਮ ਜੀ, ਤਾਂ ਕਰਕੇ ਜੀ।
ਤਾਂ ਮੈਂ ਚਾਹਾਂਗੀ ਕਿ ਨਾਲ ਦੇ ਨਾਲ ਤੁਸੀਂ ਇਸ ਨੂੰ ਘੋਟ ਕੇ ਵੀ ਇੱਕ ਵਾਰ ਦਿਖਾਓ, ਤਾਂ ਆਪਾਂ ਗੱਲਬਾਤ ਵੀ ਤੁਹਾਡੇ ਨਾਲ ਲਗਾਤਾਰ ਜਿਹੜੀ ਹੈ ਜਾਰੀ ਰੱਖਾਂਗੇ। ਤਾਂ ਇਸ ਦੇ ਵਿੱਚ ਕੋਈ ਪਾਣੀ ਵਗੈਰਾ ਜਾਂ ਕੁਝ ਕੀ ਦੁੱਧ ਦਾ ਛਿੱਟਾ ਕੀ ਪਾਉਂਦੇ ਹੋ ਇਸ ਦੇ ਵਿੱਚ ਇਸ ਨੂੰ ਤਿਆਰ ਕਰਨ ਲਈ?
ਇਹਦੇ 'ਚ ਪਾਣੀ ਹਲਕਾ ਹਲਕਾ ਲਾਈਦਾ, ਕਿਉਂਕਿ ਇਹਦੀ ਤਸੀਰ ਠੰਡੀ ਰਵੇ ਤਾਂ ਵਧੀਆ ਰਗੜਿਆ ਜਾਵੇ ਜੀ, ਤਾਂ ਕਰਕੇ ਜੀ।
ਤਾਂ ਇਹ ਗੁਲਾਬ ਦੇ ਪੱਤੇ ਤੁਸੀਂ ਇਸ ਦੇ ਵਿੱਚ ਪਾਏ ਨੇ, ਇਸ ਦੇ ਵਿੱਚ ਕੀ ਇਸ ਦਾ ਕੋਈ ਫਲੇਵਰ ਆਉਂਦਾ ਹੈ, ਇਸ ਕਾਰਨ ਪਾ ਰਹੇ ਹੋ ਤੁਸੀਂ?
ਜੀ ਮੈਮ, ਇਹਦਾ ਫਲੇਵਰ ਕਰਕੇ ਹੀ ਆ ਜੀ, ਵਧੀਆ ਆਪਣਾ ਰਹਿੰਦਾ ਆ, ਕੋਈ ਜਿੱਦਾਂ ਕਿ ਇਨਫੈਕਸ਼ਨ ਵਗੈਰਾ ਵੀ ਨਹੀਂ ਹੁੰਦੀ ਇਹਦੇ ਨਾਲ ਵੀ ਜੀ, ਤੇ ਵਧੀਆ ਸਵਾਦ ਵੀ ਵਧੀਆ ਹੁੰਦਾ ਆ ਜੀ।
ਤਾਂ ਬਹੁਤ ਸਾਰੇ ਲੋਕ ਤੁਹਾਡੇ ਕੋਲ ਇਹੋ ਜਿਹੇ ਵੀ ਆਉਂਦੇ ਹੋਣਗੇ ਜਿਹੜੇ ਨਾ Shardayi ਦਾ ਪਾਊਡਰ ਆਪਾਂ ਬਾਜ਼ਾਰ ਤੋਂ ਆਮ ਤੌਰ ਤੇ ਖਰੀਦ ਲੈਂਦੇ ਹਾਂ, ਹੈ ਨਾ, ਤੇ ਕਦੇ ਕਦੇ ਤੁਹਾਨੂੰ ਵੀ ਇੱਦਾਂ ਦਾ ਆਉਂਦਾ ਕਦੇ ਕਸਟਮਰਸ ਦੀ ਡਿਮਾਂਡ ਕਿ ਸਾਨੂੰ ਪਾਊਡਰ ਬਣਾ ਦਿਓ, ਜਾਂ ਇੱਦਾਂ ਦਾ ਕਦੇ ਡਿਮਾਂਡ ਆਈ ਤੁਹਾਨੂੰ?
ਨਹੀਂ ਮੈਡਮ, ਇੱਦਾਂ ਦੀ ਕੁਛ ਨਹੀਂ ਆਈ ਉੱਦਾਂ ਦਾ ਆਪਣੇ ਕੋਲ। ਉਹ ਇੱਦਾਂ ਰਗੜਾਈ ਲੈਂਦੇ ਮੈਡਮ, ਕਹਿੰਦੇ ਰਗੜ ਕੇ, ਕਿਉਂਕਿ ਅੱਜ ਕੱਲ੍ਹ ਮਸ਼ੀਨਾਂ ਵੀ ਹੋ ਗਈਆਂ ਮੈਡਮ, ਮਸ਼ੀਨਾਂ ਨੂੰ ਕੋਈ ਪਸੰਦ ਨਹੀਂ ਕਰਦਾ, ਕਿਉਂਕਿ ਜੋ ਹੱਥ ਦੀ ਰਗੜ ਉਹ ਹੱਥ ਦੀ ਰਗੜ ਹੈ, ਕਿਉਂਕਿ ਹੱਥ 'ਚ ਆਪਣਾ ਪਤਾ ਕਿਦੋਂ ਕੀ ਰੁਕਣਾ ਕਿੱਦਾਂ ਕਰਨਾ ਜਾਨ, ਕਿਉਂਕਿ ਜਾਨ ਕਈ ਵਾਰੀ ਮੈਡਮ ਜੀ ਜ਼ੋਰ ਜ਼ਿਆਦਾ ਲੱਗਦਾ, ਕਈ ਵਾਰੀ ਘੱਟ ਵੱਧ, ਉਹਦੇ ਕਰਕੇ ਫਿਰ ਆਪਣੇ ਕੋਲ ਹੱਥਾਂ ਨਾਲ ਰਗੜਾਈ ਵਧੀਆ ਲੈਂਦੇ ਆ ਆਪਣੇ। ਅਗਲੇ ਲੈ ਕੇ ਜਾਂਦੇ ਮੈਡਮ, ਬੋਤਲਾਂ ਵਾਟਰ ਕੂਲਰ ਤੱਕ ਲੈ ਕੇ ਜਾਂਦੇ ਆ ਆਪਣੇ ਤੋਂ ਜੀ।
ਤੇ ਮੈਂ ਜਾਣਨਾ ਚਾਹਾਂਗੀ ਕਿ ਜਿੱਦਾਂ ਤੁਸੀਂ ਸਾਰਾ ਸਮਾਨ ਲੈਂਦੇ ਹੋ, ਤੁਹਾਡਾ ਇੱਕ ਦਿਨ ਦੇ ਵਿੱਚ ਲੱਗ ਜਾਂਦਾ ਸਾਰਾ ਸਮਾਨ?
ਮੈਡਮ, ਇਹ ਬਾਕੀ ਕਸਟਮਰ ਦੇ ਹਿਸਾਬ ਨਾਲ ਆ, ਤੇ ਬਾਕੀ ਮੈਡਮ ਇਹ ਹੈਗੀ ਮੌਸਮ ਦੇ ਹਿਸਾਬ ਨਾਲ, ਕਈ ਵਾਰੀ ਵੱਧ ਵੀ ਜਾਂਦਾ, ਕਈ ਵਾਰੀ ਘੱਟ ਵੀ ਜਾਂਦਾ ਮੈਡਮ। ਜਿਹੜੀ ਬੱਚਤ ਹੋ ਜਾਂਦੀ ਮੈਡਮ, ਆਪਾਂ ਜਿੰਮ ਲੈ ਕੇ ਜਿੱਦਾਂ ਕਿ ਸਾਰਿਆਂ ਨੂੰ ਪਿਲਾ ਦਈਦਾ ਜੀ।
ਅੱਛਾ, ਤੁਸੀਂ ਆਪ ਵੀ ਹਲੇ ਜਿਮ ਜਾਂਦੇ ਹੋ?
ਜੀ ਮੈਡਮ, ਮਿਹਨਤ ਲਗਾਈ ਦੀ, ਮਿਹਨਤ ਨਹੀਂ ਛੱਡਣੀ ਜੀ। ਜੀ।
ਤਾਂ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਜਿੱਦਾਂ ਤੁਸੀਂ ਇਸ ਨੂੰ ਤਿਆਰ ਕਰਦੇ ਹੋ, ਤਾਂ ਤਿਆਰ ਕਰਨ ਦੇ ਵਿੱਚ ਇਹਨੂੰ ਕਿੰਨੀ ਕੁ ਮਿਹਨਤ ਲੱਗਦੀ ਹੈ, ਕਿੰਨਾ ਕੁ ਸਮਾਂ ਲੱਗਦਾ ਇਸ ਨੂੰ ਘੋਟਣ ਦੇ ਲਈ?
ਮੈਡਮ, ਅੱਧੇ ਤੋਂ ਪੌਣਾ ਘੰਟਾ ਲੱਗ ਜਾਂਦਾ ਜੀ, ਅੱਧੇ ਤੋਂ ਪੌਣਾ ਘੰਟਾ ਲੱਗ ਜਾਂਦਾ, ਬਾਹਾਂ ਰਹਿ ਜਾਂਦੀਆਂ ਮੈਡਮ। ਚਲੋ ਮੈਂ ਤੇਰੇ ਮਹਾਰਾਜ ਦੀ ਕਿਰਪਾ ਵਧੀਆ ਮੈਡਮ ਜੀ, ਤਾਂ ਕਰਕੇ ਇਹਨੂੰ ਰਗੜੀ ਦਾ ਦਿਨ 'ਚ 2 ਤੋਂ 3 ਵਾਰੀ ਰਗੜੀ ਦਾ ਜੀ, 10 ਤੋਂ 15 ਗਲਾਸ ਨਿਕਲਦੇ ਮੈਡਮ ਜੀ ਇਹਦੇ ਜੀ।
ਤਾਂ ਤੁਹਾਡੀ ਕਸਟਮਰਸ ਦੀ ਡਿਮਾਂਡ ਪੂਰੀ ਹੋ ਜਾਂਦੀ ਹੈ, ਤੁਹਾਡੇ ਘਰ ਦਾ ਖਰਚਾ ਪੂਰਾ ਹੋ ਜਾਂਦਾ ਹੈ ਇਸ ਦੇ ਨਾਲ? ਇੱਕ ਦਿਨ ਦੇ ਵਿੱਚ ਕਿੰਨੀ ਕੁ ਵੱਟਤ ਆ ਜਾਂਦੀ ਹੈ ਤੁਹਾਨੂੰ?
ਮੈਡਮ ਇੱਦਾਂ ਜੀ, ਘਰ ਦਾ ਖਰਚਾ ਚਲੋ ਵਧੀਆ, ਕਈ ਵਾਰੀ ਘਾਟੇ 'ਚ ਵੀ ਚੱਲ ਜਾਂਦਾ, ਕਈ ਵਾਰੀ ਮੈਡਮ ਜੀ ਵਾਧੇ 'ਚ ਵੀ ਚੱਲ ਜਾਂਦਾ ਹੁੰਦਾ, ਲੇਕਿਨ ਇੱਦਾਂ ਹੈ ਮੈਡਮ ਜੀ, ਘਰ ਬਹੁਤ ਵਧੀਆ ਚੱਲਦਾ ਜੀ ਇਹਦੇ ਨਾਲ ਜੀ। ਬਹੁਤ ਕੁਝ ਦਿੱਤਾ ਇਹਨਾਂ ਨੇ ਮੈਡਮ ਜੀ। ਜੀ।
ਅੱਛਾ, ਤੁਹਾਡੇ ਜਿਹੜੇ ਕੋਚ ਹੈਗੇ ਆ, ਕਬੱਡੀ ਖਿਡਾਉਂਦੇ ਨੇ, ਕਦੀ ਉਹਨਾਂ ਨੇ ਤੁਹਾਨੂੰ ਨਹੀਂ ਕਿਹਾ ਕਿ ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਤੁਸੀਂ ਕਬੱਡੀ ਦੇ ਵਿੱਚ ਜਾਓ, ਜਾਂ ਅਸੀਂ ਤੁਹਾਨੂੰ ਜੌਬ ਲਵਾ ਦਿੰਦੇ? ਬਹੁਤ ਸਾਡੇ ਨੇੜੇ ਤੇੜੇ ਦੇ ਕੁਝ ਲੋਕ ਹੈਲਪ ਕਰਨ ਦੇ ਲਈ ਵੀ ਆ ਜਾਂਦੇ ਨੇ, ਜੇ ਲੱਤਾਂ ਖਿੱਚਣ ਵਾਲੇ ਹੁੰਦੇ ਆ ਤਾਂ ਹੈਲਪ ਲਈ ਵੀ ਬਹੁਤ ਹੁੰਦੇ ਆ। ਤੁਹਾਨੂੰ ਕਦੀ ਕਿਸੇ ਨੇ ਕਿਹਾ?
ਮੈਡਮ ਜੀ, ਕੋਚ ਤਾਂ ਬਹੁਤ ਵਧੀਆ ਕੋਚ ਇਸ ਟਾਈਮ ਮੇਰੇ ਜੀ ਕੰਗਣੀਵਾਲ ਆਪਣੇ ਨੇਕੀ ਉਸਤਾਦ ਜੀ ਭਲਵਾਨ ਜੀ, ਰਾਜਾ ਭਲਵਾਨ ਜੀ, ਉਹਨਾਂ ਦੀ ਮੈਡਮ ਡੈਥ ਹੋ ਗਈ। ਉਹਨਾਂ ਨੇ ਮੈਡਮ ਬਹੁਤ ਸਪੋਰਟ ਕੀਤੀ। ਉਹ ਬਾਹਰ ਹੱਲੇ ਵੀ ਕਹਿੰਦੇ ਆ, ਕਹਿੰਦੇ ਆਪਣਾ ਮਦਦ ਕਰਦੇ ਆ ਕਿ ਮਿਹਨਤ ਲਗਾਇਆ ਕਰ, ਲੇਕਿਨ ਮੈਡਮ ਇੱਕ ਸਮਾਂ ਹੁੰਦਾ ਮੈਡਮ, 6 ਵਜੇ ਤਾਂ ਇੱਥੋਂ ਜਾਈਦਾ, 7 ਵੱਜ ਜਾਂਦੇ ਘਰ ਜਾਂਦੇ ਜੀ ਸਮਾਨ ਸੰਭਾਲਦੇ। ਉਹ ਤੋਂ ਬਾਅਦ ਜਿੰਮ ਲਾਣਾ ਹੁੰਦਾ, ਜਿੰਮ ਰਾਤ ਨੂੰ ਲਾਈਦਾ, ਤਾਂ ਕਰਕੇ ਅਖਾੜੇ ਦਾ ਮੈਡਮ ਸਮਾਂ ਨਹੀਂ ਮਿਲਦਾ, ਤੇ ਐਤਵਾਰ ਜਾ ਕੇ ਜ਼ੋਰ ਕਰੀਦੇ ਮੈਡਮ ਜੀ। ਤੇ ਉਸਤਾਦ ਜੀ ਕਹਿੰਦੇ ਹੁੰਦੇ ਕੋਈ ਹੈਲਪ ਦੀ ਲੋੜ ਨਹੀਂ, ਲੇਕਿਨ ਮੈਡਮ ਜੀ ਇਹਦੇ 'ਚ ਬਹੁਤ ਵਧੀਆ ਆਪਣਾ ਘਰ ਚੱਲਦਾ, ਤਾਂ ਕਰਕੇ ਮੈਡਮ ਜੀ ਫਿਰ ਲੋੜ ਨਹੀਂ ਪੈਂਦੀ ਜੀ।
ਤੇ ਇਹ ਹੁਣ ਇਸ ਨੂੰ ਅੱਗੇ ਕਿੱਥੋਂ ਤੱਕ ਲਿਜਾਣਾ ਚਾਹੁੰਦੇ ਹੋ, ਸੁਪਨਾ ਕੀ ਵੇਖਦੇ ਹੋ?
ਆਪਣਾ ਮੈਡਮ ਜੀ ਹੁਣ ਇਹੀ ਆ ਜੀ, ਆਪਣਾ ਸਰੀਰ ਫਿੱਟ ਰੱਖਣਾ ਤੇ ਆਪਣਾ ਘਰ ਬਾਰ ਇੱਕ ਵਾਰੀ ਵਧੀਆ ਬਣਾਉਣਾ ਮੈਡਮ ਜੀ, ਵਧੀਆ ਬਣਾਓ। ਤੇ ਬਸ ਮੈਨੂੰ ਇਹੀ ਆ, ਘਰ ਸਕੂਨ ਉਦੋਂ ਮਿਲਣਾ ਜਦੋਂ ਘਰ ਬਾਰ ਵਧੀਆ ਬਣ ਗਿਆ ਮੈਡਮ ਜੀ ਆਪਣਾ, ਤੇ ਇੱਕ ਵਾਰੀ ਸਿੰਗਰ ਕਿਸੇ ਦੇ ਨਾਲ ਪੱਕੇ ਲੱਗ ਜਾਈਏ ਮੈਡਮ ਜੀ, ਤਾਂ ਕਰਕੇ ਇਹੀ ਸੁਪਨਾ ਹੈ ਮੈਡਮ ਜੀ ਆਪਣਾ ਤਾਂ।
ਕਦੇ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਵੀ ਖੇਡਣ ਗਏ ਹੋ ਕਬੱਡੀ?
ਮੈਡਮ ਜੀ ਨਹੀਂ, ਐਵੇਂ ਝੂਠ ਨਹੀਂ ਮਾਰਨਾ, ਆਪਣੇ ਕੋਲ ਇੱਦਾਂ ਕਦੀ ਨਹੀਂ ਗਿਆ ਮੈਡਮ। ਹਾਂ, ਆਫਰ ਆਈ ਸੀਗੀ, ਲੇਕਿਨ ਮੈਡਮ ਜੀ ਥੋੜ੍ਹੇ ਪੈਸੇ ਕਰਕੇ ਮੈਂ ਰਹਿ ਗਿਆ, ਖੁਰਾਕ ਮੇਰੇ ਕੋਲ ਹੈ ਨਹੀਂ ਸੀਗੀ ਪਿੱਛੇ, ਤੇ ਤਾਂ ਕਰਕੇ ਮੈਡਮ ਮੈਂ ਰਹਿ ਗਿਆ ਸੀਗਾ ਬਸ ਮੈਂ।
ਕਦੇ ਕਿਸੇ ਸਰਕਾਰ ਤੋਂ ਤੁਸੀਂ ਮਦਦ ਦੀ ਮੰਗ ਨਹੀਂ ਕੀਤੀ ਕਿ ਕੋਈ ਹੈਲਪ ਕਰ ਦੇਵੇ ਤਾਂ ਮੈਂ ਅੱਗੇ ਜੌਬ ਲੱਗ ਜਾਂ ਜਾਂ ਕਦੇ ਆਪਣੀ ਪੜ੍ਹਾਈ ਪੂਰੀ ਕਰ ਲਾਂ?
ਮੈਡਮ ਜੀ ਇੱਦਾਂ ਨਾ ਜਿਹੜੇ ਕਹਿੰਦੇ ਓਪਨ ਦੀ ਕਹਿੰਦੇ ਵੈਲਿਊ ਨਹੀਂ ਹੈਗੀ, ਓਪਨ ਜਿਹੜੀ ਖੇਡੀ ਕਹਿੰਦੇ ਉਹਦੀ ਵੈਲਿਊ ਨਹੀਂ ਹੈਗੀ, ਉਹਦੇ ਕਰਕੇ ਤਾਂ ਕਰਕੇ ਮੈਡਮ ਜੀ ਹੋਇਆ ਨਹੀਂ ਜੀ। ਤੇ ਪਹਿਲੀ ਗੱਲ ਮੈਡਮ ਜੀ, ਗੱਲ ਇੱਦਾਂ ਆ, ਕੋਈ ਜਿੱਦਾਂ ਸਰਕਾਰੀ ਆਪਾਂ ਖੇਡੀ, ਉਹ ਮੈਂ ਸਟੇਟ ਲੈਵਲ 'ਤੇ ਖੇਡਿਆ ਮੈਂ ਜੀ, ਆਪਣੇ PAPL ਖੇਡਿਆ ਸੀ ਜੀ ਮੈਂ ਸਟੇਟ ਲੈਵਲ ਦਾ ਸਰਟੀਫਿਕੇਟ ਹਾਲੇ ਤੱਕ ਮਿਲਿਆ ਨਹੀਂ ਮੈਡਮ ਜੀ ਮੈਨੂੰ ਜੀ। ਉਹ ਸਟੇਟ ਲੈਵਲ 'ਤੇ ਮੈਂ ਖੇਡਿਆ ਮੈਂ ਸਰਕਾਰ ਵੱਲੋਂ ਹੀ, ਤੇ ਸਟੇਟ ਲੈਵਲ 'ਤੇ ਇੱਦਾਂ NCC ਵੀ ਕੀਤੀ ਵੀ ਆ ਜੀ, B certificate ਆ ਮੇਰੇ ਤੋਂ ਜੀ, ਤਾਂ ਕਰਕੇ ਰੈਂਕ।
ਤੇ ਆਓ ਤੁਹਾਨੂੰ ਅਸੀਂ ਟੇਸਟ ਕਰਕੇ ਵੀ ਵਿਖਾਉਂਦੇ ਹਾਂ ਕਿ ਕਿਸ ਤਰੀਕੇ ਦਾ ਇਹਨਾਂ ਦੇ ਵੱਲੋਂ Energy Drink ਬਣਾਇਆ ਗਿਆ ਹੈ। ਭਾਜੀ, ਇੱਕ ਗਲਾਸ ਦਿਓ ਤਾਂ ਕਿ ਆਪਾਂ ਵੀ ਟੇਸਟ ਕਰਕੇ ਦੇਖੀਏ, ਆਪਣੇ ਦਰਸ਼ਕਾਂ ਨੂੰ ਦੱਸੀਏ।
ਲੋ ਜੀ, ਜ਼ਰੂਰ
ਤਾਂ Shardayi ਦਾ ਗਲਾਸ ਮਿਲ ਚੁੱਕਿਆ ਸਾਨੂੰ, ਅਸੀਂ ਟੇਸਟ ਕਰਕੇ ਦੇਖਦੇ ਹਾਂ ਇਸ ਨੂੰ। ਕਾਫੀ ਵਧੀਆ ਇਹਨਾਂ ਦਾ Energy Drink ਹੈਗਾ ਹੈ। ਇਸ ਦੇ ਵਿੱਚ ਪੂਰਾ ਟੇਸਟ ਆ ਰਿਹਾ ਹੈ, ਗੁਲਾਬ ਦਾ ਟੇਸਟ ਆ ਰਿਹਾ ਹੈ, ਕਾਲੀ ਮਿਰਚ ਦਾ ਟੇਸਟ ਆ ਰਿਹਾ ਹੈ, ਦੁੱਧ ਦਾ ਟੇਸਟ ਆ ਰਿਹਾ, ਤਾਂ ਕਾਫੀ ਵਧੀਆ ਜਿਹੜਾ ਹੈ ਇਹਨਾਂ ਦੇ ਵੱਲੋਂ ਇਹ Shardayi ਇੱਕ Energy Drink ਜਿਹੜੀ ਹੈ ਬਣਾਈ ਗਈ ਹੈ। ਤਾਂ ਜੇ ਤੁਸੀਂ ਵੀ ਇਸ ਨੂੰ ਟੇਸਟ ਕਰਨਾ ਚਾਹੁੰਦੇ ਹੋ ਤਾਂ ਮੈਂ ਇੱਕ ਵਾਰੀ ਚਾਹਾਂਗੀ ਕਿ ਉਹ ਸਾਨੂੰ ਐਡਰੈਸ ਦੱਸ ਦੇਣ। ਭਾਜੀ, ਲੋਕੇਸ਼ਨ ਦੱਸ ਦਿਓ ਤੁਹਾਡਾ ਕਿੱਥੇ ਪੈਂਦਾ ਹੈਗਾ।
ਮੈਡਮ। ਇਹ ਆਪਣਾ ਰਹਿੰਦਾ ਨਿਊ ਇਡਮੀ ਢਾਬਾ, ਉਹਦੇ ਸਾਹਮਣੇ ਜੀ, ਦੁਆਬਾ ਚੌਂਕ ਵੱਲ ਹੋ ਗਈ ਜੀ, ਕਿਸ਼ਨਪੁਰੇ ਦੇ ਵਿਚਕਾਰ ਹੀ ਹੈ ਜੀ। ਦੁਆਬਾ ਕੋਲ ਹੈ ਜੀ ਮੈਡਮ ਗਰਾਊਂਡ ਆ ਇੱਥੇ, ਜਿੱਥੇ ਦੁਸਹਿਰਾ ਲੱਗਦਾ, ਉਹਦੀ ਬੈਕ ਸਾਈਡ ਮੈਡਮ ਬੈਠੇ ਆ ਜੀ। ਤੇ ਆਪਣੇ ਕੋਲ ਰੇਟ ਮੈਡਮ ਜੀ ਇੱਕ ਹੀ ਆ ਜੀ, 50 ਰੁਪਏ ਵਾਲਾ ਵੱਡਾ ਗਲਾਸ ਆ ਜੀ।
ਤਾਂ ਬਹੁਤ ਬਹੁਤ ਸ਼ੁਕਰੀਆ Sheetal ਗੱਲਬਾਤ ਕਰਨ ਦੇ ਲਈ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ Sheetal ਦੀ ਮੁਲਾਕਾਤ ਅਸੀਂ ਤੁਹਾਡੇ ਨਾਲ ਕਰਵਾਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਕਹਾਣੀ ਦੱਸੀ ਗਈ ਹੈ ਕਿ ਕਿਵੇਂ ਉਹਨਾਂ ਦੇ ਵੱਲੋਂ ਇਸ ਕਾਰਟ ਦੀ ਸ਼ੁਰੂਆਤ ਕੀਤੀ ਸੀਗੀ। ਕਬੱਡੀ ਖੇਡਦੇ ਹੁੰਦੇ ਸੀਗੇ, ਕਬੱਡੀ ਖੇਡਣ ਤੋਂ ਬਾਅਦ ਉਹਨਾਂ ਦੇ ਵੱਲੋਂ ਪੜ੍ਹਾਈ ਦੇ ਨਾਲ ਨਾਲ ਇੱਕ ਕਾਰਟ ਲਗਾਈ ਗਈ। ਘਰ ਦੀਆਂ ਮਜਬੂਰੀਆਂ ਸੀਗੀਆਂ ਤੇ ਉਸ ਘਰ ਦੀਆਂ ਮਜਬੂਰੀਆਂ ਨੂੰ ਪੂਰਾ ਕਰਨ ਦੇ ਲਈ ਇਹਨਾਂ ਦੇ ਵੱਲੋਂ ਇੱਕ Shardayi ਦੀ ਕਾਰਟ ਲਗਾਈ ਹੈ ਤੇ ਅਸੀਂ ਤੁਹਾਨੂੰ ਦਿਖਾਇਆ ਕਿ ਕਿੰਨੀ ਮਿਹਨਤ ਜਿਹੜੀ ਹੈ ਉਹਨਾਂ ਦੇ ਵੱਲੋਂ ਇਸ ਕਾਰਟ ਦੇ ਉੱਪਰ ਕੀਤੀ ਜਾਂਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਹੋਵੇਗੀ। ਕੈਮਰਾਮੈਨ ਰਵਿੰਦਰ ਦੇ ਨਾਲ ਆਂਚਲ ਜੱਡਾ, ਜਲੰਧਰ।